ਥੋੜੇ ਜਿਹੇ ਮੁੱਲ ਵਾਲੀਆਂ ਦੋ ਮੱਝਾਂ ਲੈ ਕੇ ਮਿੱਤਰੋ ਫੇਰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਖੜੇ ਆ ਪਿੰਡ ਡਿੱਖ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਬਿੰਦਰੀ ਦੇ ਘਰੋਂ ਸੂਚਾਂ ਵਾਲੀ ਸੜਕ ਤੋਂ ਇਹ ਵੀਡੀਓ ਹੈ। ਦੋਨੇ ਮਿੱਤਰੋ ਤਾਜ਼ੀਆਂ ਨੇ, ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਕੀ ਕੀ ਇਹਦੇ ਰੇਟ ਆ। ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ, ਸਿੰਗ ਖੁੱਲਾ ਹੈ, ਕੱਦ ਮਿੱਤਰੋ ਦਰਮਿਆਨਾ ਜਿਹਾ, ਛੋਟਾ ਵੀ ਮੰਨ ਲੈਂਦੇ ਆਪਾਂ, ਦਰਮਿਆਨਾ ਵੀ ਕਹਿ ਸਕਦੇ ਹਾਂ। ਤੇ ਕਦੋਂ ਕਦੀ ਇਹ ਸੂਈ ਵੀ ਆ ਜਾਂ ਕਿੰਨਾ ਬੋਲਾ, ਇਧਰ ਨੂੰ ਹੱਕ ਜੀ ਮੜੇ, ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਥਾਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ। ਹਾਂਜੀ ਬਾਈ ਬਿੰਦਰੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਠੀਕ ਹੈ ਸਿੱਧਾ?
ਹਾਂ, ਵਧੀਆ ਜੀ, ਵਧੀਆ।
ਸੂਆ ਮੱਝ ਦਾ ਤੀਜਾ ਹੋਊ?
ਇਹਦਾ ਤੀਜਾ ਕਹਿ ਕੇ ਦਿੱਤੀ ਹੈ ਜੀ ਇਹਨਾਂ ਨੇ, ਚੌਥਾ ਮੰਨ ਕੇ ਆਵੇ ਅਗਲਾ ਆਪਣੇ ਕੋਲ।
ਮੰਨ ਲਾ ਵੀ ਤੀਜਾ ਕਿਹਾ, ਅਗਲਾ ਚੌਥਾ ਮੰਨ ਲਿਆ ਹਨਾ।
ਤੀਜਾ ਕਿਹਾ, ਚੌਥਾ ਮੰਨ ਕੇ ਆਵੇ। ਹਾਂਜੀ ਹਾਂਜੀ।
ਦੁੱਧ ਕਿੰਨਾ ਕੁ ਹੋਊਗਾ ਤੇ ਕਿੰਨੇ ਕੁ ਦਿਨ ਸੂਈ ਨੂੰ ਹੋ ਗਏ?
ਦੁੱਧ ਇਹ 12 ਤਰੀਕ ਦੀ ਸੂਈ ਹੈ ਜੀ ਤੇ ਇਸ ਟਾਈਮ ਇਹਦੇ ਥੱਲੇ 8 ਕਿਲੋ ਦੁੱਧ ਹਾਜ਼ਰ ਆ।
ਹਾਂਜੀ।
ਥੋੜਾ ਜਿਹਾ ਦਰੇਵਾ ਮੰਨ ਗਈ ਘਰੇ ਆ ਕੇ ਇਹ।
ਦਰੇਮਾ ਮੰਨ ਗਈ, 8 ਕਿਲੋ ਦੁੱਧ ਆ, ਸਣੇ ਬੱਚੇ।
ਹਾਂਜੀ, ਸਣੇ ਬੱਚੇ ਜੀ।
12 ਤਰੀਕ ਦੀ, 12 ਤਰੀਕ ਦੀ ਸੂਈ ਵੀ ਆ।
12 ਤਰੀਕ ਦੀ ਸੂਈ ਹੈ ਜੀ। ਹਾਂ,
ਮੰਨ ਲਾ ਵੀ ਅੱਜ 6-7 ਦਿਨ ਹੀ ਹੋਇਆ।
6-7 ਦਿਨ ਹੋ ਗਏ।
ਬੱਚਾ ਕਿਹੜਾ?
ਬੱਚਾ ਆ ਖੜਾ ਜੀ, ਮਗਰ ਕੱਟਾ ਹੈ।
ਮਗਰ ਕੱਟਾ, ਠੀਕ ਹੈ।
ਹਾਂਜੀ,
ਤੇ ਤੋਰੋ ਜੀ ਇੱਕ ਵਾਰੀ। ਕੱਦ ਮਿੱਤਰੋ ਦਰਮਿਆਨਾ ਵੀ ਕਹਿ ਸਕਦੇ ਆ, ਛੋਟਾ ਵੀ ਕਹਿ ਸਕਦੇ ਆ। ਤੇ ਜਿਹੜਾ ਦੁੱਧ ਦੋਨੇ ਟਾਈਮਾਂ ਦਾ 8 ਕਿਲੋ ਹੈ, ਸਣੇ ਬੱਚੇ।
ਕਿਉਂ ਗੱਲ
ਦੁੱਧ ਮਿੱਤਰੋ ਕਿਲੋ 2 ਕਿਲੋ ਇਹਨੇ ਹੋਰ ਵੱਧ ਜਾਣਾ, ਹਜੇ ਸੂਈ ਨੂੰ ਥੋੜੇ ਦਿਨ ਹੋਏ ਆ। ਮੋੜ ਲਓ ਜੀ। ਸਿੰਗ ਖੁੱਲਾ, ਸੂਆ ਤੀਜਾ ਮੰਨ ਲਓ, ਚੌਥਾ ਮੰਨ ਲਓ, ਆਪਾਂ ਚੌਥਾ ਹੀ ਮੰਨਾਂਗੇ। ਰੇਟ ਫਿਰ ਜਾਇਜ਼ ਜਾਇਜ਼ ਕੀ ਕਰਤਾ, ਜਮਾਂ ਖਿੱਚ ਕੇ ਹੀ।
ਖਿੱਚ ਕੇ ਰੇਟ ਪਹਿਲਾਂ ਨੂੰ ਹੀ ਹੈ ਜੀ ਆਪਣੀਆਂ, ਉਹ ਮੈਸਾਂ 2 ਘੰਟਿਆਂ ਦੇ ਵਿੱਚ ਹੀ ਸੇਲ ਹੋ ਗਈਆਂ ਸੀ।
ਠੀਕ ਹੈ।
ਪਹਿਲਾਂ ਵਾਲਾ ਰੇਟ ਹੀ ਹੈ ਜੀ ਇਹਦਾ 85,000 ਹੀ ਹੈ ਜੀ।
ਇਹਦਾ 85 ਆ।
ਹਾਂਜੀ,
ਉਹਦਾ ਕਿੰਨਾ ਕਰਿਆ ਸੀ ਛੋਟੀ ਦਾ ਪਾਉਂਦੋ?
ਉਹਦਾ ਵੀ 85 ਕਰਿਆ ਸੀਗਾ ਜੀ।
85, ਮਤਲਬ ਉਹਨੇ ਕੀ ਰੇਟ ਰੱਖਣੇ ਆ।
ਹਾਂਜੀ ਹਾਂਜੀ, ਉਹਨੇ ਕੀ ਰੱਖਣੇ ਜੀ।
ਤੇ ਦੂਜੇ ਨੰਬਰ ਤੇ ਇੱਕ ਹੋਰ ਝੋਟੀ ਆ ਹਨਾ, ਇਹਦਾ ਸੂਆ ਪਹਿਲਣ, ਕਿੰਨਾ ਕੁ ਬੋਲਾ ਹੋਊ ਇਹਦੇ ਥੱਲੇ ਜਾਂ ਦੁੱਧ?
ਇਹ ਪਹਿਲਣ ਹੈ ਜੀ, ਪਹਿਲਣ ਹੈ ਜੀ। ਇਹਦੇ ਥੱਲੇ 7 ਕਿਲੋ ਹੈ ਜੀ।
ਕੱਦ ਕਾਠ ਠੀਕ ਹੈ ਇਹਦਾ ਹਨਾ।
ਹਾਂਜੀ, ਇਹਨੂੰ 12-13 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਕੱਟੀ ਹੈ ਜੀ।
12, ਮਗਰ ਬੱਚਾ, ਮਗਰ ਕੱਟੀ ਆ, 12-13 ਦਿਨਾਂ ਦੀ ਮਿੱਤਰੋ ਸੂਈ ਵੀ ਆ। ਥਾਲੇ ਵੀ ਦੀ ਸਾਫ ਆ, ਕੱਦ ਕਾਠ ਠੀਕ ਹੈ ਤੇ ਪਹਿਲਾ ਸੂਆ ਸੂਈ ਆ। ਮੋੜ ਲਓ ਜੀ। ਸਿੰਗ ਵੀ ਸੋਹਣਾ।
ਬਾਕੀ ਅਗਲੇ ਦੀ ਸਮਝ ਹੈ ਜੀ, ਬਾਕੀ ਅਗਲੇ ਦੀ ਸਮਝ ਹੈ ਜੀ, ਪੂਰੀ ਮੋਹਰਾ ਚ ਕੱਟੀ ਆਉਂਦੀ ਹੈ ਜੀ, ਇੱਕ ਵਾਲ ਵੀ ਪੂਰ ਦਾ ਕੋਈ ਚਿੱਟਾ ਨਹੀਂ ਹੈਗਾ।
ਹਾਂਜੀ ਹਾਂ। ਅਗਲੇ ਸੂਏ ਨੂੰ ਮਿੱਤਰੋ ਇਹਨਾਂ ਨੇ ਬਣਨਾ ਇਸ ਸਾਲ ਤਾਂ ਐਂ ਕਹਿ ਸਕਦੇ ਵੀ ਆਪਾਂ ਟਾਈਮ ਜੇ ਪਾਸ ਕਰਨ ਵਾਲੀਆਂ, ਜਿਹੜਿਆਂ ਨੂੰ 8-10 ਲੀਟਰ ਦੁੱਧ ਚਾਹੀਦਾ, ਉਹਨਾਂ ਦੀ ਖਾਤਰ ਆਪਾਂ ਕਹਿ ਸਕਦੇ ਵਧੀਆ। ਅਗਲੇ ਸੂਏ ਨੂੰ ਇਹਨਾਂ ਨੇ 30-30 40-40 ਹਜ਼ਾਰ ਰੁਪਇਆ ਵੱਧ ਜਾਣਾ। ਹੁਣ ਇਹ ਆਪਣੇ ਧਾਰਾਂ ਚੋਈਆਂ ਵੀ ਆ,
ਹਾਂਜੀ ਹਾਂਜੀ, ਧਾਰਾਂ ਚੋਈਆਂ ਜੀ।
ਠੀਕ ਹੈ।
ਮੰਨ ਲਾ ਵੀ
1:30 ਵਜੇ ਧਾਰਾਂ ਕੱਢਦੇ ਆ ਜੀ।
ਠੀਕ ਹੈ।
ਹੁਣ ਮੰਨ ਕੇ ਚਲੋ 10:30 ਦਾ ਟਾਈਮ ਹੈ ਜੀ।
ਠੀਕ ਹੈ, ਮੰਨ ਲਾ ਵੀ ਸ਼ਾਮ ਤਾਈਂ ਜਿਹੜੇ ਨੂੰ ਪਸੰਦ ਆਉਂਦੀ ਵਾਲਾ ਸੌਦਾ ਕਰ ਲਿਆ ਨਾ, ਆ ਕੇ ਤਸੱਲੀ ਕਰ ਸਕਦਾ।
ਹਾਂਜੀ ਹਾਂਜੀ, ਤਸੱਲੀ ਕਰ ਲਈ ਜੀ।
ਹੋ ਇਹਦੇ ਥੱਲੇ 7 ਕਿਲੋ, 12-13 ਦਿਨਾਂ ਦੀ ਸੂਈ ਹੈ।
7 ਕਿਲੋ ਹੈ ਜੀ, 12-13 ਦਿਨਾਂ ਦੀ ਸੂਈ ਹੈ ਜੀ।
ਮੰਨ ਲਾ ਵੀ ਜੀ ਨਹੀਂ ਲਾਇਆ ਲੱਗਦਾ ਹਨਾ।
ਹਾਂਜੀ ਹਾਂਜੀ, ਨਹੀਂ ਲਾਇਆ, ਤੁਹਾਨੂੰ ਦੱਸਿਆ ਨਾ ਕਿ ਪੱਠੇ ਨਾ ਉਦੋਂ ਦੇ ਪਰਸੋਂ ਦੇ ਐਂ ਪਏ ਆ ਜੀ ਮੂਹਰੇ ਖੁਰਲੀ ਦੇ।
ਠੀਕ ਹੈ।
ਹਾਂਜੀ, ਤੇ ਅੱਜ ਹਰੇ ਜੇ ਖਾਧੇ ਥੋੜੇ ਜੇ ਤੇ ਹਾਂਜੀ ਹਾਂਜੀ
ਠੀਕ ਹੈ, ਉਦਰੇਮਾ ਬਣ ਜਾਂਦਾ ਹਨਾ। ਦੁੱਧ ਦਾ ਕਰ ਜਾਣਗੀਆਂ 2-2 ਕਿਲੋ ਹੋਰ ਵੱਧ ਜਾਊ ਹਨਾ।
ਹਾਂਜੀ ਹਾਂਜੀ, ਆਰਾਮ ਨਾਲ ਜੀ, ਆਰਾਮ ਨਾਲ। ਆਹ ਤਾਂ ਐਡੀ ਝੋਟੀ ਨੂੰ 10 ਕਿਲੋ ਦੁੱਧ ਗੱਲ ਹੀ ਕੁਛ ਨਹੀਂ।
ਹਾਂ, ਇਹਦਾ ਰੇਟ ਫਿਰ ਜੀ
ਹਾਂਜੀ, ਇਹਦਾ ਰੇਟ ਵੀ ਸੇਮ ਹੀ ਹੈ ਜੀ, 95 ਇਹਦਾ ਜੀ, ਇਹਦਾ 95 ਜੀ।
95, ਉਹਦਾ 85, 50 95। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹਾਂਜੀ, ਫੋਨ ਨੰਬਰ ਆਪਣਾ 86992 ਜੀ, 11185 ਜੀ, 85 ਜੀ।
86992 11185।
ਇੱਕ ਛੋਟੀ ਜਿਹੀ ਹੋਰ ਗੱਲ ਹੈ ਜੀ ਨੋਟ ਕਰਨ ਵਾਲੀ, ਕਈ ਵਾਰੀ ਬਾਈ ਨਾ ਕੋਈ ਕਹਿ ਜਾਂਦਾ ਵੀ ਪੂਛ ਲੰਡੀ ਆ, ਆਹ ਗਾਂ ਨੇ ਪੈਰ ਧਰਤਾ ਸੀ, ਪੂਛ ਸਾਰੀ ਨਾਲ ਆਈ ਇਹਦੇ।
ਹਾਂਜੀ, ਹਾਂ, ਓਕੇ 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 ਓਕੇ, ਠੀਕ ਹੈ।
ਹਾਂਜੀ ਹਾਂਜੀ।